ਯਾਰ
ਮੈਂ ਤੈਨੂੰ ਤਾਂ ਅਸੀਂ 15
ਕਿੰਨੇ ਲਾਤੇ?
40000 ਲਾਤਾ ਯਾਰ।
ਆਪਾਂ ਦੇਣ ਦੇ ਮਾਰੇ 15 ਦਿਨ ਘੱਟ ਗਿਆ ਤਾਂ ਅਸੀਂ
ਠੀਕ ਹੈ।
ਨਹੀਂ ਚਲੋ ਕੋਈ ਗੱਲ ਨਹੀਂ ਬਾਈ ਤੇਰਾ ਗੁੱਸਾ ਕਰ ਮੈਨੂੰ ਕੋਈ ਨਹੀਂ ਹੈਗਾ ਯਾਰ। ਇਹ ਦੁਬਾਰਾ ਬੋਕਦਾ ਵੇਚਣਾ
ਉਦੋਂ ਅਸੀਂ ਆਏ ਲੈ ਕੇ ਮੋੜ ਕੇ ਤੈਨੂੰ ਮੈਂ ਦੱਸਦਾ ਗੱਲ। ਉਦੋਂ ਸਾਡੇ ਬੱਕਰੀਆਂ ਰਹਿ ਗਈਆਂ ਤਿੰਨ ਚਾਰ। ਫਿਰ ਮੈਂ ਕਿਹਾ ਬੱਕਰੀਆਂ ਕਿਹੜੀਆਂ ਰਹਿ ਗਈਆਂ ਇਹ? ਫਿਰ ਆਪਾਂ ਯਾਰ ਮੈਂ ਕਿਹਾ ਕਿੱਥੇ ਲਈ ਫਿਰਾਂਗੇ ਮੈਂ ਕਿਹਾ। ਫਿਰ ਉਦੋਂ
ਉਹਦਾ
ਉਹ ਜੋੜੀ ਕਿੰਨੇ ਦਾ ਵੇਚਣਾ?
ਫਿਰ ਜਵਾਬ ਦਿੱਤਾ ਉਹ ਬੰਦੇ ਨੂੰ ਮਲੇਰਕੋਟਲੇ ਨੂੰ ਕਿਹੜੀ?
ਪੱਠਾ ਤੁਹਾਡੇ ਕਿੰਨੇ ਦੇ ਵੇਚਣੇ?
ਪੱਠਾਂ ਦੀ?
ਹਾਂ। ਸਹੀ ਦੱਸ ਦੇ ਤੇ ਵੇਚਣ ਵਾਲੀ।
ਜਾਂ ਜਿਹਦਾ ਤੂੰ ਨਜ਼ਾਰਾ
ਜਾਂ ਉਹੀ ਹਵਾ 'ਚ ਲੈ ਜਾਣਾ ਫਿਰ ਤਾਂ ਲਈ ਜਾ ਜੇ ਮਰਜੀ ਠੀਕ ਆ
ਮਾੜਾ ਇਧਰ ਨੂੰ ਬਈ ਮਗਰ ਨੂੰ।
ਜਿਹਦਾ ਤੂੰ ਨਜ਼ਾਰਾ ਲੈਣਾ ਫੇਰ ਗੱਲਾਂ ਬਾਤਾਂ ਫਿਰ ਉਹ ਅੱਡ ਅੱਡ ਗੱਲ ਹੈ।
ਨਜ਼ਾਰਾ ਤਾਂ ਪੱਕਿਆ ਹੋਇਆ ਚੀਜ਼ ਦਾ ਭਾਅ ਨਾਲ ਹੀ ਵਿਕਣੀ ਹੈ।
ਹਰ ਚੀਜ਼ ਭਾਅ ਨਾਲ ਵਿਕਣੀ ਹੈ।
ਇਹ ਕੱਲੀ ਪੱਠ ਦਾ ਚਿੱਟੀ ਦਾ।
ਇਹਦਾ ਇਹਦਾ
ਬਾਈ ਖੜ ਜਾ ਇੱਕ ਮਿੰਟ ਬਾਈ ਖੜ ਜਾ।
ਉਹਦਾ ਉਹਦਾ
ਜਿਹੜਾ ਸੌਦਾ ਚੱਲੀ ਜਾਂਦਾ ਬਾਈ
ਜਾਂ ਬੱਚੂ
ਉਹਦਾ ਉਹਦਾ
ਉਹ ਚੱਲਣ ਦੇ
ਇੱਕ ਮਿੰਟ ਰੁਕ ਜਾ
ਲਾ ਯਾਰ ਖੜ ਜਾ ਯਾਰ
ਸੌਦਾ ਪਹਿਲਾਂ ਚੱਲਣ
ਕਰ ਲੋ ਲੈ ਲਿਓ ਜਿਹੜਾ ਮਰਜੀ। ਕਰ ਲੋ ਕਰ
ਇੱਕ ਮਿੰਟ ਖੜ ਜਾ ਰੁਕ ਜਾ।
ਇਹਦਾ 65000 ਆ ਦੋਹਾਂ ਦਾ।
ਉਹ ਤਾਂ ਪਹਿਲਾਂ ਹੀ ਮੰਗਿਆ ਯਾਰ।
ਹਾਂ।
ਪਹਿਲਾਂ ਮਿੱਠੂ ਤੇਰਾ ਸੌਦਾ ਤੂੰ ਕਰ ਭਾਈ।
ਤੂੰ ਆ ਜਾ ਇਹਦਾ ਬੋਕਦਾ ਨਾ ਵੇਟ ਦੱਸ ਯਾਰ ਵੀ ਤੇਰਾ ਹੁਣ ਤੇਰੀ ਸੋਹਣੀ ਜਾਵਾਂ।
ਉਹ ਵੀ ਨਿਬੇੜ ਦਾਂਗੇ ਫਿਰ।
ਪਿੱਛੇ ਤੇਰਾ ਸਾਰਾ ਕੁਝ ਲੈ ਦਵਾ ਦੂੰ ਇਹਦੇ ਯਾਰ
ਇਹਦੇ ਮੈਂ ਤੈਨੂੰ ਗੱਲ ਦੱਸਦਾ ਜਦੋਂ ਪੰਜ ਬੱਕਰੇ ਉਹ ਤੋਂ ਵੇਚ ਕੇ ਗਿਆ ਸਿਆਲਾਂ 'ਚ ਅਸੀਂ ਇਹ ਤੇ 62000 ਰੁਪਏ ਲੱਗਿਆ ਮੈਂ
ਹਾਂ, ਮੈਨੂੰ ਪਤਾ ਹੈ।
ਸਿਰਾ ਮੁੱਲ ਲੱਗਿਆ
ਉਹ ਖੱਸੀ
ਜਵਾਬ ਦਿੱਤਾ
ਹੋਇਆ ਯਾਰ ਸਿਰੇ ਮੁੱਲ ਲੱਗਿਆ ਹੋਇਆ ਵੀਰੇ
ਬੱਕਰੇ ਦੇ ਕੇ ਤੇਰੇ ਹਾਂ।
ਖੱਸੀ ਵਿਕੇ ਸੀ। ਇਹ ਤੇ 62000 ਰੁਪਏ ਲੱਗਿਆ ਸੀ
ਜਦ ਉਹਦੇ ਲੱਗ ਗਿਆ ਲੱਗ ਗਿਆ ਯਾਰ
ਮੁੱਲ ਹੁਣ ਜਦੋਂ ਲੱਗਿਆ ਲੱਗਿਆ ਹੁਣ ਸਿਰੇ
ਦਿੱਤੇ ਹੀ ਨਹੀਂ ਮੈਂ। ਬਾਹਰ ਦਾ ਮੈਂ ਬੱਕਰੀਆਂ ਕਰਕੇ ਮੈਂ ਕਿਹਾ ਮੈਂ ਬੱਕਰੀਆਂ ਕਿੱਥੇ ਲੈ ਕੇ ਜਾਵਾਂਗੇ?
ਉਹ ਯਾਰ ਨਹੀਂ ਇਹ ਟਾਈਮ ਹੁੰਦਾ ਬਾਈ।
ਹੁਣ ਤੇਰਾ ਅੱਜ ਦਾ ਵਿਚਾਰ ਕੀ ਹੈ ਉਹ ਪੁੱਛਦਾ
ਅੱਜ ਅੱਜ ਦੀ ਗੱਲ ਦੱਸ ਯਾਰ।
ਇਹ ਪੂਰੀ ਹੈ ਨਾ ਮੈਂ ਤਾਂ
ਆ ਇਹਨਾਂ ਨੂੰ ਕਹਿਦਾ ਵੀ 70
ਚੜਦਾ
ਨੰਬਰ ਬੋਲ
ਤੋਂ ਮਾਨ ਤਾਨ ਹੋ ਜੂ।
ਥੱਲੇ ਆ ਪੰਜਾਬ ਦੇ ਬੱਕਰੇ ਵੇਚਣਾ ਯਾਰ
ਇੰਨਾ ਦੂਰ ਤਾਂ ਚੱਲਦਾ ਨਹੀਂ ਇੰਨਾ ਦੂਰ ਇੰਨਾ ਦੂਰ ਤਾਂ
ਉਹਨਾਂ 50 ਥੱਲੇ ਨਹੀਂ ਹੁੰਦਾ।
ਹੈ?
50 ਥੱਲੇ ਵਾਲਾ ਨਹੀਂ ਹੈਗਾ।
ਦੇਖ ਸਕਦੇ ਜੀ
ਇਹ ਬਾਜਨ ਵੀ ਦੇ ਬੱਕਰੇ ਦਾ। ਨਵੇਂ ਦੰਦਾਂ ਦੰਦ ਪੱਟ ਲਾ। ਕੋਈ ਐ ਨਹੀਂ ਹੈਗਾ ਬੁੜਾ ਕਰਕੇ ਲਿਆਂਦਾ ਹੈਗਾ।
ਬੱਕਰਾ ਤਾਂ ਹੀ ਤੇਰਾ ਨਿੰਦਣ ਵਾਲਾ ਵੱਡੇ ਭਾਈ ਬੱਕਰਾ ਹੀ ਨਿੰਦਣ ਵਾਲਾ ਹੈਗਾ ਕਿ ਨਹੀਂ?
ਹੂੰ ਇੱਕ ਤਾਂ ਵੀ ਵੀ ਹਾਂ ਪੱਕੜ ਹੈਗਾ ਉਹ ਗੱਲ ਅੱਡ ਹੁੰਦੀ ਆ।
ਆਹੀ ਰੁਪਈਏ ਵੀ 40 ਲੱਗਿਆ ਜੀ।
ਹੈ?
ਰੁਪਈਏ ਵੀ 40 ਲੱਗਿਆ।
40 ਲੱਗ ਗਿਆ।
ਤੂੰ 40 ਕਹਣਾ ਮੈਂ ਚਿੜੀ ਤੋਂ ਐਡੀ ਕਹਿੰਦੀ ਮਾਂ ਲਿਆ ਸੀਗਾ ਅੜ ਕੇ 18000 ਦੀ।
40 ਦਾ ਬਾਈ
ਉਹ ਤਾਂ ਉਦੋਂ ਦੀ ਗੱਲ ਦੂਰ ਦੀ ਗੱਲ ਦੂਰ ਨਾ ਸੋਚਿਆ ਕਰੋ ਬਾਹਰ ਲੱਗ
ਨੱਥੋਵਾਲ ਤੋਂ।
ਅੱਗੇ ਪਿੱਛੇ।
ਪੰਜਾਹ ਥੱਲੇ ਨਹੀਂ ਹੁੰਦਾ ਕੰਮ।
ਫੇਰ ਸੌਦਾ ਹੋ ਜਾਊਗਾ।
ਨਹੀਂ ਨਹੀਂ। ਪੈਂਹਠ ਤੋਂ ਘੱਟ ਨਹੀਂ ਹੁੰਦਾ
ਬੱਕਰਾ ਬਹੁਤ ਸੋਹਣਾ ਜੀ ਗਾਈਆਂ ਦਾ ਚਿੱਟਾ ਆਂਡੇ ਵਰਗਾ।
ਭਰਾਵਾ ਲੈ ਜਿੱਥੇ ਮਰਜੀ ਜਾਓ ਵਪਾਰੀ ਸਾਰੇ
65 ਦਾ ਕਹਿੰਦਾ ਭਾਈ।
ਉੱਥੇ ਵੀ ਉੱਥੇ ਵੀ ਹੋਰ ਰੱਬ ਹੈ
40000 ਲੱਗ ਗਿਆ 40 42000 ਰੁਪਏ ਲੱਗ ਗਿਆ।
ਠੀਕ ਆ? ਤੂੰ ਕਹਿੰਦਾ ਲੱਗਦੀ ਨਹੀਂ
ਤੇ ਫਿਰ ਉਹ ਇਹਦਾ ਮਾਲ ਵੀ ਬੜਾ ਆਂਦਾ ਫਿਰ ਉੱਥੇ।
ਬਾਈ ਉੱਥੇ ਦੇਖਦਾ ਵੀ ਨਹੀਂ ਉਰੇ ਦੇਖਦਾ ਵੀ ਆ ਮਾਲ ਜੇ ਛੋਟੀ ਮੰਡੀ 'ਚ ਲੈ ਕੇ ਆਉਂਦਾ ਬੰਦਾ ਦੇ
ਇਹੋ ਜਿਹਾ ਬੋਕ ਦਾ ਸੌ ਖੜਾ ਹੁੰਦਾ ਹੈ।
ਦੇਖਦਾ ਕੌਣ ਇਹਦੀ ਮਾਂ ਮੈਂ 58000 ਦੀ ਵੇਚ ਕੇ ਆਇਆ ਤੋਂਗ ਵਾਲੀ ਆਹ ਆਹ ਇਹਦੀ ਮਾਂ ਦੋਹਾਂ ਦੀ।
ਦੇਖਦੇ ਦੀ ਗੱਲ ਕਰਦੇ ਆ ਬਾਈ।
ਨਹੀਂ ਐ ਨਹੀਂ ਜਿਹੜਾ ਬਿਮਾਰੀ ਵਧੋ ਇਹ ਬੋਗੀ ਬਥੇਰੇ ਵਾਧੂ ਨੇ
ਢਾਈ ਮਹੀਨੇ ਗੱਭਣ ਸੀ।
ਵਾਧੂ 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 ਮੁੜ ਕੇ ਵੀ ਬਥੇਰੇ ਆਉਂਦੇ ਆ
ਇਹ ਦੋਵੇਂ ਪੱਠਾਂ ਉਹਦੀਆਂ ਨੇ ਤੀਜੇ ਸੂਏ ਦੀਆਂ ਪਹਿਲਾਂ
ਉਹ ਬਈ 40 ਦਾ ਦਾ ਬੱਕਰਾ
58 ਦੇ ਵਿੱਚ ਹੀ 48 ਦੀ?
35 ਦਾ ਪੱਠਾਂ ਹੀ ਆ ਆਹ।
35 ਵਾਲੇ ਕਿੱਥੇ ਨੇ ਇਹ? 11 11000 12 12000 15 15 ਦਾ ਮੇਮਣੇ ਚਕਾਉਣੇ ਅਸੀਂ। ਕਿਹੜੇ ਹਿਸਾਬ ਨਾਲ ਪੈ ਜਾਣਗੀਆਂ ਇਹ ਤੂੰ ਐ ਆਪਾਂ ਪਲੀਆਂ ਹੋਈਆਂ ਆਹ ਤਾਂ ਗੱਭਣ ਆ ਗਈ ਗਾਰੰਟੀ ਹੈ ਜਮਾ। ਹਜੇ ਉਹਦਾ ਆਪਾਂ ਪੱਕਾ ਨਹੀਂ ਕਹਿੰਦੇ ਹੈਗੇ। ਹੈ ਭੈਣਾ ਭੈਣਾ ਦੋਹੇ ਇੱਕੇ ਬੱਕਰੀ ਦੀਆਂ ਨੇ।
ਇਹ ਇਹਦਾ ਕੇਸ ਕਾਰਡ ਆ ਬਈ।
ਖਾਲਾ ਵੀ ਢਿੱਲਾ ਕਰ ਦੇ ਤੂੰ ਆਪਦੀ ਭੁੱਖ ਲਾ ਯਾਰ ਕੋਈ ਗੱਲ ਨਹੀਂ ਤੇਰਾ ਹੋਵੇ
ਉਹ ਫਿਰ ਇਹ ਮੰਨਦਾ ਨਹੀਂ
ਇਸ ਤਾਂ ਫਿਰ ਆਈ ਹੈ ਬਈ ਮਾਲ ਵੀ ਦੀਦਾ ਨਾ।
ਤੂੰ ਆਪਦੀ ਸ਼ੰਕਾ ਬਿਠਾ ਦੇ ਜਿਹਨੇ ਜੋ ਆਹੋ ਕਿਰਾਇਆ ਤਾਂ ਕਿਰਾਇਆ ਕਰ ਲਾਉਣਾ ਪੁੱਛ ਲੈ ਸਾਈਡ ਤੇ ਉਹਦੇ ਪੁੱਛ
ਤਾਂ ਖਬਰ ਲੈਣ ਵਾਲੀ ਕਹੇ ਨਾ ਮੈਨੂੰ ਕਿਉਂ ਬਈ ਕਿਵੇਂ ਨੇ ਯਾਰ ਫੜ ਜਾ ਫੜ ਯਾਰ
ਹੋ ਜੋ ਜੇ ਰਾਇ ਕਰਨੀ ਆ ਰਾਇ ਕਰ
ਹਾਂ ਦੱਸ
ਆ ਫੜ ਲੈ
ਟਿਕਾਣੇ ਦਾ ਮੁੱਲ ਲਾ ਟਿਕਾਣੇ ਦਾ ਮਿੱਠੂ
ਹਾਂ
45000 ਦਾ ਬੱਕਰਾ ਦੇ ਯਾਰ।
45 ਆ ਕਿਸੇ ਨੂੰ ਬਾਹਰ ਦਾ ਨਹੀਂ ਦਿੱਤਾ ਬੱਕਰਾ ਯਾਰ।
ਇਹ ਤੇਰੀ ਮਰਜ਼ੀ ਆ ਬਈ।
ਚਲੋ
ਚੱਲ ਵੀ ਆ ਜਾ
ਲਓ ਬਈ 45000 ਰੁਪਏ ਲਾਤਾ ਪੂਰਾ ਬੱਕਰੇ ਦੇ ਬੱਕਰਾ ਦਿਖਾਉਣਾ ਤੁਹਾਨੂੰ। ਬਾਈ ਕਹਿੰਦਾ 85 ਲੈਣਾ। ਆਹ ਬੱਕਰਾ ਗਾ ਬਾਈ।
ਕੱਲੀ ਦੇ 10000
ਨਿਕਲੂ ਫਰਕ ਕੋਈ ਜਿਹੜਾ ਬੱਕਰੇ ਦਾ ਤੇ ਵੀਹ ਦਾ ਕੱਲੇ ਦਾ।
ਇਹਦਾ?
ਅਰੇ ਚੱਲਦਾ ਬੁੜਾ ਐ ਚੱਲਦਾ ਤਾਂ ਨਹੀਂ। ਹਾਂ ਸੌਦਾ ਹੁੰਦਾ ਤਾਂ ਨਹੀਂ।
ਨਾ।
ਤੂੰ ਹੋਰ ਗਾਹਕ ਉੱਠ ਖੜਾ ਹੋਣਾ। ਤੇ ਨਾ ਲੈ ਬਈ।
ਰਾਤ ਤਾਂ ਉੱਠੀ ਜਾਣੀ
ਉਹ ਐ ਨਹੀਂ ਬਈ ਗਾਹਕ ਕੋਈ ਹੋਵੇ ਸੌਦਾ ਹੋਰ ਕੋਈ ਜਾਂਦਾ ਹੋਵੇ। ਮੈਂ ਬਚਾ ਕੇ ਵਿੱਚ ਫਸ ਜਾ ਹਾਂ ਵੀ ਕਰਾਂ ਕੋਈ ਹਾਂ।
ਘਾਟਾ ਵਾਧਾ ਵਿੱਚ ਹੀ ਸਾਰੀ ਚੱਲਣ ਦੋ ਨਾ ਇਹਦੇ ਚ ਨਹੀਂ ਕਰੋ
ਨਹੀਂ ਆ ਤੰਨਾ ਜੀ।
ਹਾਂ ਤਿੰਨਾਂ ਚ ਕਰ ਦੋ।
ਲੈ ਬਈ।
ਹੂੰ
ਆਪਾਂ ਯਾਰ ਮੱਥਾ ਮਾਰਨ ਵਾਲਾ ਗਾਹਾਂ ਕਹਿੰਦਾ ਹੁਣ ਕਿ ਮੈਂ ਤੈਨੂੰ
ਨਾ ਠੀਕ ਆ
ਹਾਂ
ਮੈਂ ਕਹਿੰਦਾ ਕਿਉਂ ਮੇਰੀ ਗੱਲ ਗੁੱਸਾ ਨਾ ਮੰਨੀ।
ਨਾ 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 ਨਾ।
ਤੇਰੇ ਮੇਰੇ ਮਾਰ ਪਾਈਏ।
ਨਾ ਨਾ ਗੁੱਸਾ
ਕਿੰਨੇ ਪਾਸੀ ਹਜ਼ਾਰ ਦੀ ਯਾਰ। ਪਿੱਛੀ ਬੋਕ ਪਿੱਛੀ ਤੇਰੇ ਬੱਕਰੀਆਂ।
ਬੜਾ ਫਰਕ ਆ ਅੱਧੋ ਅੱਧੀ ਦਾ ਫਰਕ ਪਿਆ
ਆਹ ਦੋਨੇ ਆਹ ਕਾ ਆਹ
ਆਹ ਦੋਨੇ ਪੱਠਾ ਜੀ ਅੱਸੀ ਹਜ਼ਾਰ ਦਾ ਪਾ ਯਾਰ।
ਦੋਹੇ ਆਹ ਤੀਜਾ ਬੱਕਰਾ।
ਕੋਈ ਇਹਦੇ 500 ਨਹੀਂ ਤੈਨੂੰ ਛੱਡ ਕੇ ਜਾਂਦਾ। ਬੱਠਲ ਚੱਕ ਕੇ ਬਣਦਾ।
ਹਾਂ ਥੱਬੇ ਲਿਆ ਦੇਣਾ ਪਊਗਾ ਫੇਰ ਚੱਲੂਗਾ ਨਹੀਂ
ਅੱਧੋ ਅੱਧੀ ਦਾ ਫਰਕ ਪਿਆ
ਨਹੀਂ ਆਂਦਾ ਬਈ ਜੇ ਤੂੰ ਮੈਂ 2 ਲੱਖ ਮੰਗ ਲਿਆ ਯਾਰ। ਐ ਤੇਰੇ ਮੰਗਣਾ ਤਾਂ ਨਹੀਂ
ਨਾ ਮੰਗੀ ਜਾਏ ਯਾਰ
ਮੰਗਣ ਨੂੰ ਤਾਂ ਵੀਰੇ ਹੁਣ 3 ਲੱਖ ਮੰਗ ਲਿਆ ਅਸੀਂ ਲੱਖ ਗਏ ਫਿਰ ਤਾਂ ਤਿੰਨ ਗੁਣੇ ਦਾ ਫਰਕ ਪੈ ਜਾਊਗਾ ਤੇ ਪੈਸੇ ਜਿਹੜੇ ਜਾਇਜ਼ ਆ ਉਹੀ ਬਣਦੇ।
ਹਾਂ ਐ ਮੰਗਣਾ ਤਾਂ ਨਹੀਂ ਤੈਨੂੰ ਮੇਰੇ ਤੇ
ਇਹ ਮਾਲ ਨਾ ਮੇਰਾ ਸਾਰੀ ਮਹਿੰਗਾ ਆਇਆ ਹੋਇਆ ਕੁਛ ਤਾਂ ਆਇਆ ਵਾ ਦੇਵ ਤੋਂ ਤੈਨੂੰ ਮੈਂ ਗੱਲ ਦੱਸਦਾ। ਤੇ ਕੁਛ ਆਇਆ ਵਾ ਚਿੜੀ ਤੋਂ ਨੱਥੋਂ ਵਾਲੇ ਤੋਂ। ਇਹਦੀ ਮਾਮਾ ਅੜ ਕੇ ਲਿਆਈ 18000 ਦੀ ਮੈਂ ਸੁ- ਉਹ ਕਹਿੰਦਾ ਮੇਰੇ ਮੁੰਡੇ ਦੀ ਰੱਖੀ ਵੀ ਆ, ਮੈਂ ਉਹਨੂੰ ਕਿਹਾ ਉਹਨੇ 25 ਮੰਗਿਆ ਸੀ ਮੈਂ ਪੱਠ ਦਾ। ਉਦੋਂ ਬਾਅਦ ਪਾ- ਹਾਂ ਲਹਿਰੇ ਵਾਲੇ ਤੋਂ।
ਦੇਵ ਲਹਿਰੇ ਵਾਲੇ ਤੋਂ ਬਾਈ।
ਚਲੋ ਕੋਈ ਗੱਲ ਨਹੀਂ ਤਾਂ
ਤੇ
ਆਹ
ਬਈ ਇਹ ਹੁਣ
ਮੇਰਾ ਮਾਲ ਮਹਿੰਗਾ ਆਇਆ ਵਾ 11
ਵੇਚੋ ਬਾਈ ਕੀ ਆ ਵੇਚਿਆ ਕਰੋ ਸੌਦਾ ਯਾਰ
ਹੁਣ ਤਾਂ
11000 ਦਾ ਮੈਂ 15 15 ਨਾਲ ਮੇਮਣਾ ਵਿਕੇ ਹੋਏ ਨੇ ਆਪਣੇ ਇਕੱਠੇ ਪੰਜ ਪੰਜ ਹੱਥ ਹੱਥ ਮੇਮਣੇ
ਉਹ ਬਾਈ ਮੇਮਨਾ ਤਾਂ 18 ਦਾ ਹੁੰਦਾ ਹੀ ਆ ਉਹ ਤਾਂ ਆਪਾਂ ਨੂੰ ਵੀ ਪਤਾ ਹੈਗਾ।
ਨਾ ਹੁਣ ਤਾਂ ਕਿੱਥੇ ਹੱਡੇ ਆ ਤੰਨੇ ਪਸ਼ੂ
ਹਾਂ
ਹਾਂ ਤਿੰਨੇ ਸੌਦਾ ਇਕੱਠੇ ਹੁੰਦੇ ਨੇ।
ਯਾਰ ਇਹ।
ਦੱਸ ਕੀ?
ਤੰਨੇ ਕਿੱਥੇ ਹੱਡੇ ਆ?
ਜਮਾ ਦੇਣ ਲੈਣ ਕੋਈ ਗੱਲ ਕਹਾਂ?
ਹਾਂ ਫਿਰ
ਇੱਕ ਵੀਹ ਦੇ ਹਟਦਾ ਤੰਨੇ।
ਮੈਨੂੰ ਪਤਾ ਲੱਗ ਗਿਆ ਬਾਈ ਤੇਰਾ। ਕੋਈ ਨੀ ਪਤਾ।
ਉਹਨੂੰ ਪਤਾ ਲੱਗਿਆ।
ਮੈਨੂੰ ਪਤਾ ਲੱਗ ਗਿਆ ਤੇਰੇ ਇੱਥੇ ਤੱਕ ਲੈ ਗਿਆ ਹੁਣ ਮੈਂ ਤੁਮੀਆਂ ਦੇ ਲੱਕ ਬਾਹਰ ਜਾਂਦੇ ਨੇ ਬਾਈ।
ਹੁਣ ਵਿੱਚ ਵੜ ਜਾ।
ਨਹੀਂ ਗੱਲ ਠੀਕ ਆ ਗੱਲ ਕੋਈ ਵੀ ਤੂੰ ਰੱਖੇ ਨੇ ਮੈਨੂੰ ਬੰਦੇ ਦਾ ਪਤਾ।
ਹਾਂ ਹੁਣ ਵਿੱਚ ਵੜ ਜਾ।
ਪੜਦੇ
ਆ ਫੜ ਫੜ ਸਾਈ 90 ਦੇ ਪਾ ਯਾਰ। ਚੱਕ ਫਿਰ ਮੈਂ ਵੀ ਇੱਕ
ਮੈਂ ਮੈਂ ਤਾਂ ਤੈਨੂੰ ਗੱਲ ਦੱਸਦਾ ਮੈਂ ਕੱਕਰੀ
ਕੀ ਲੈ
ਉਹ ਖੜਤਾ ਜਾ
ਤੈਨੂੰ
ਦਸ ਰੁਪਿਆ ਹਜ਼ਾਰ ਕਹਿ ਕੇ ਲਾਣਾ ਯਾਰ।
ਤੂੰ ਕੋਈ ਤੇ
ਦੋ ਨੇ ਤਵਾ ਨੁਕਸਾਨ ਖਾ ਸਕਦੀ ਤਾਂ
ਜੇ ਸੱਬਾ ਬਣ ਗਿਆ।
ਤੇ ਮਾਰ ਜਮਾ ਨਹੀਂ ਖੇਵੇ
ਹੂੰ
ਖੜ ਦੁੱਧ ਪਾਣੀ ਹੁਣ ਛਾਣ ਨਾ ਯਾਰ। ਜੇ ਭੈਣ ਦੇ ਬਈ ਖੜ ਜਾ ਰੇਟ ਦਾ ਯਾਰ ਖੜ ਜਾ ਇੱਕ ਮਿੰਟ
ਜਮਾ ਤੈਨੂੰ ਹੁਣ ਜਮਾ ਤੈਨੂੰ ਦੇਣ ਲੈਣ ਵਾਲੀ ਗੱਲ ਦੱਸਤੀ
ਹੁਣ ਤੂੰ ਦੇਖ ਲੈ 50000 ਦਾ ਬੱਕਰਾ ਪੈ ਗਿਆ ਇਹ। ਹੁਣ ਤੂੰ ਦੇਖ। ਇਹ ਵੀ ਦੇਖ ਲੈ।
ਹੁਣ ਹੁਣ
ਕੌਣ ਦੇ ਤੈਨੂੰ 50000 ਦਾ ਹੀ ਹੈ ਬੱਕਰਾ।
ਉਹ ਕੋਈ ਨੀ ਤੂੰ ਜਾ ਤੇਰਾ ਸ਼ੌਣਾ ਯਾਰ।
ਤੂੰ ਨਾ ਕਹਿ
55 ਦਾ ਪੈ ਗਿਆ ਵੀਰੇ ਬੱਕਰਾ 55 ਦਾ ਪੈ ਗਿਆ।
ਤੂੰ ਕੋ ਬੋਲੀ ਜਾਂਦਾ
ਮਾਂ ਕਿਹਾ ਯਾਰ
ਕਹਿਣ ਦੇ ਕਹਿਣ ਦੇ
ਹਾਂ
ਖੜ ਜਾ
ਤੇਰਾ ਤਾਂ ਲੱਖ ਤੇਰਾ 2 ਲੱਖ ਦਾ ਉਹਨਾਂ
ਯਾਰ ਖੜ ਜਾ।
ਤੇਰਾ ਤੇਰਾ ਸੋਨਾ ਬਾਈ
ਚਲੋ ਵੀ ਤਾਂ ਉੱਥੇ
ਬਸ
ਇਹਦਾ ਕਿੱਥੋਂ ਆਇਆ ਤੂੰ ਕੋ ਬੋਲੀ ਜਾਂਦਾ
ਬੱਟਾਂਗੇ ਮੈਂ
ਤੂੰ ਨਾ ਬੋਲ
ਉਹ ਮੈਨੂੰ ਪਤਾ ਨਾ ਕੀ ਵੱਟਾ ਇਹਨੂੰ ਨਹੀਂ ਲਾਉਂਦਾ
ਅੰਬਾਲੇ ਲੈ ਕੇ ਜਾ ਅੰਬਾਲੇ ਬੱਟਾਂਗੇ
ਉਹ ਕਿੰਨੇ ਮਰਜ਼ੀ ਲਾਉਣ ਕਰਦੇ ਅਗਲੀ ਉੱਥੇ ਹੀ ਹੋਊਗੀ
ਅੰਬਾਲਾ ਡੇਅਰੀ ਤੇ ਪਾਓ
ਕਿਉਂ ਵੀ ਕਿਵੇਂ ਕਰ
ਹੁਣ ਮਾਰ ਦੇ ਇੱਕ ਥਾਪੀ
ਨਾ
ਨਾ ਬਸ ਜੀ ਇਸ ਤੋਂ ਵੱਧ ਨਹੀਂ ਹੋਣਾ
ਛੱਡ ਇੱਕ ਲਾ ਦੇ
ਨਾ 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 ਹੋ ਨਹੀਂ ਹੋ ਨਹੀਂ
ਨਾ ਨਾ ਜੀ ਬਸ ਹੁਣ ਨਹੀਂ ਨਹੀਂ
ਖੜ ਜਾ ਤੇਰੀ
ਨਾ ਹੋ ਨਹੀਂ ਹੋ ਨਹੀਂ
ਨਹੀਂ ਨਹੀਂ ਨਹੀਂ
ਇੱਕ ਮਿੰਟ
ਹੋ ਨਹੀਂ ਨਾ ਜਮਾ
ਬਿਲਕੁਲ ਵੀ
ਉਹ ਪੋਲੀ ਜੀ ਪੋਲੀ
ਨਹੀਂ ਜਮਾ ਨਹੀਂ ਲਾਣੇ
ਨਹੀਂ ਨਹੀਂ ਬਿਲਕੁਲ ਵੀ ਨਹੀਂ
ਜੀ ਉਹ ਪੋਲੀ ਜੀ
ਜਮਾ ਨਾ
ਨਹੀਂ ਨਹੀਂ ਨਹੀਂ
ਉਹ ਖੜ ਤਹੀ
ਜੀ ਨਾ ਆਪਾਂ ਦਸ ਇੱਕ ਗੁੱਟੀ ਪਾਤੀ
ਮੈਂ ਨਾ ਨਾ
ਐ ਕਰ ਉਹ ਖੜ ਤਾ ਉਹ ਖੜ
ਤੁਸੀਂ ਕਿੱਥੇ ਹੋ
ਨਹੀਂ ਨਹੀਂ ਜੀ ਹੁਣ ਪਾਉਣੀ ਨਹੀਂ ਜੀ ਪਾਉਣੀ ਨਹੀਂ
ਤਾ ਜਾ ਉਹ ਟੇਕ ਤੇ ਮਾਰੀ
ਪਾਉਣੀ ਨਹੀਂ ਨਾ ਜਾ ਪਾਉਣੀ
ਜਮਾ ਹੀ ਨਹੀਂ ਪਾਉਣੀ ਮੈਂ ਕਿਹਾ ਮੈਂ ਪੈਸੇ ਦੇਣੇ ਆ, ਪਾਉਣੀ ਨਹੀਂ ਹੁਣ ਗੁੱਟੀ ਬਸ ਇਸ ਤੋਂ ਵੱਧ ਨਹੀਂ ਨਹੀਂ
ਉਹ ਮ- ਉਹ
ਨਹੀਂ ਨਾ
ਲੈਣਾ ਮੈਂ।
ਮੈਂ ਆ ਬੀਜ ਹਟਾ ਤੇਰੇ ਮੈਂ ਉਹ ਤੈਨੂੰ ਮਿਲਣ ਵਾਲਾ ਹੈ।
ਨਹੀਂ ਨਹੀਂ 90000 ਰੁਪਏ ਲਾਤਾ ਬਸ ਇਸ ਤੋਂ ਵੱਧ
ਤੁਹਾਡੇ ਘਰੇ ਤੇ ਫੁੱਲ ਚੜਾਇਆ ਸੀ ਮੈਂ ਬਸ ਨਹੀਂ ਹੋ ਨਹੀਂ ਹੋ
ਇੱਕ ਮਿੰਟ ਮੈਂ ਤੇਰਾ ਬੱਕਰਾ ਵੇਚੂ
ਨਹੀਂ ਨਹੀਂ
ਹੋ ਨਹੀਂ ਉਹਦਾ
ਉਹ ਮੈਂ ਹੀ ਵੇਚੂ ਕਰ
ਨਹੀਂ ਹੁਣ ਨਹੀਂ ਹੁਣ ਲੈਣੀ ਨਹੀਂ
ਪਤਾ
ਉਹ ਖੜ ਉਹ ਖੜ ਜਾ ਆ
ਨਹੀਂ ਨਹੀਂ ਫਾਇਦਾ ਨਹੀਂ
ਉਹ ਨਹੀਂ
ਮੈਂ ਜਾ ਉਹ ਨਹੀਂ ਖੜ ਜਾ
ਇਸ ਤੋਂ ਬਾ- ਨਾ ਨਾ ਨਹੀਂ ਦੇਣੀ
ਜਮਾ ਨਹੀਂ ਜਮਾ ਨਹੀਂ ਜਮਾ ਨਹੀਂ
ਉਹ ਖੜਤਾ ਜਾ
ਨਹੀਂ
ਖੜਤਾ ਯਾਰ
ਉਹ ਨਹੀਂ
2 ਮਿੰਟ ਤੱਕ
ਤੂੰ ਯਾਰ
ਬਾਬੂ
ਕੋਈ ਫਾਇਦਾ ਹੀ ਨਹੀਂ ਵੀਰੇ 10000 ਰੁਪਏ ਨਾ ਨਾ
ਐ ਕਰ ਬਾਈ ਤੂੰ ਕਰ ਆਪੂ ਯਾਰ
ਤੂੰ ਆਪ ਦੇਖ ਆ ਤੂੰ ਦੇਖ ਨਹੀਂ
ਇੱਕ ਦੀ ਬਣੀ ਜੇ ਤੈਨੂੰ ਪੁੱਗਦਾ ਉਹ ਲੈ ਲਈ ਛੱਡ ਦੀ
ਇਹ ਤਾਂ ਉੱਤੇ ਚੱਲ ਗਏ ਵੀ ਉੱਥੇ ਪਊ।
ਇਹਦਾ ਗੁੱਟੀ ਤੇ ਫਿਰਦੇ ਗੁੱਟੀ ਤੇ
ਨਹੀਂ ਨਹੀਂ ਗੁੱਟੀ ਚ ਨਹੀਂ ਚੱਲ
ਨਾ ਨਾ ਗੁੱਟ ਕਿੰਨੇ ਲਾ ਆਪਾਂ ਨੇ
ਤਾਂ ਹੀ ਦਰਗ
91 91 91 90
91 ਲਾਤਾ ਯਾਰ
ਇਹ ਤਾਂ
90 ਤੇ ਇੱਕ ਲਾਤਾ
93
ਆਪਣੋ ਦੇ ਗਏ ਤੇ ਤੋਰ ਸੋਚ ਪਰੇ
91000
ਉਹਦਾ
ਲੱਖ ਤੋਂ
ਆਪਣਾ
500
ਰੁਪਇਆ
ਲੱਖ
ਹਾਂ ਇਹ ਆਪਣੋ
ਭਾਈ ਦੋ
ਪਹਿਲਾਂ ਕਿਹਾ 1000 ਰੁਪਇਆ
ਸੋਚੇ
ਕਿੱਲੇ ਤੇ ਉਹਦੀ ਮਾਂ ਲੈ ਕੇ 18000
ਹੈਂ ਉਹ ਖੜ ਜਾ ਤੂੰ ਇਹ ਇੰਨਾ ਇੰਨਾ ਸਰਾਹ ਨਾ ਬਾਈ ਮੇਰਾ ਮਾਲ ਜਾ ਕੇ ਬੱਕਰਾ ਦੇਖ ਲੈ ਯਾਰ ਉਹ ਇੱਕ ਮਿੰਟ ਆ ਚੱਲੀਏ ਮੇਰੇ ਮਾਲ ਤੋਂ ਬੱਕਰਾ ਹੁਣ
ਹੁਣ ਰਹਿ ਹੁਣ ਰਹਿ ਨਹੀਂ ਦੋ ਬਸ ਆਜੋ
ਮੈਂ ਲਿਆਉਣ ਦੀ ਗੱਲ ਕਰਦਾ ਕਿ ਬਈ ਇਹਦੀ ਮਾਂ ਲੈ ਕੇ ਆਇਆ ਸੀ ਮੈਂ
ਇੰਨਾ ਸਰਾਹ ਨਾ ਬੱਕਰੇ ਨੂੰ ਇਹ ਤਾਂ ਤੀਨ ਦੀ ਬਹੁਤ ਪਈ ਆ ਬਾਈ
ਚੱਲ ਰਹਿ ਨਹੀਂ ਦੇ ਹੁਣ ਬਸ
ਓਏ ਇਹ ਤਾਂ ਮਾੜੇ ਦਾ ਮਾੜਾ ਵੀ ਚੰਗੇ ਦਾ ਚੰਗਾ ਵੀ
ਓਏ ਆ ਚੀਜ਼ ਚੰਗੀ ਤੇ ਚੰਗੀ ਪਈ ਐ ਹੋਰ
ਹਾਂ ਇਹਦਾ ਕੋਈ ਚੀਜ਼
ਆ
ਇਹ ਗੱਲ ਛੱਡੋ
ਨਹੀਂ ਹੈਗੀ
ਵਧਣਾ ਨਹੀਂ ਵੀਰੇ ਹੁਣ
ਉਹ ਨਾ ਬੱਕਰੀ
ਇੰਨਾ ਇੰਨਾ ਨਾ ਸਰਾਹ ਤੂੰ
ਭਾਈ ਸਾਹਿਬ ਵਧਿਆ ਨਹੀਂ ਹੈਗਾ
ਹੁਣ ਵਧਿਓ ਨਾ ਜੀ
ਜਾਂ ਹਜ਼ਾਰ ਕੇ ਹੋਰ ਦੋ- ਦੋ- ਨੱਬੇ ਦੇ ਅੱਠ ਸੌ ਘੱਟ
ਹਜ਼ਾਰਾਂ ਹਜ਼ੂਰਾਂ ਕੰਮ ਨਹੀਂ ਹੈਗਾ ਹਜ਼ਾਰਾਂ ਇਹਦਾ ਇਹਦਾ ਇਕੱਠੇ ਹੀ ਤੈਨੂੰ 15 15 ਹਜ਼ਾਰ
ਨਾ ਨਾ
ਅੱਠ ਦਾ ਘੱਟ ਨੌ ਲੱਖ ਰੁਪਇਆ ਬਣਦਾ
ਚਲ ਆ ਜਾ
ਹਜ਼ਾਰਾਂ ਦਾ
ਤੇਰਾ
ਚੱਲ ਮੈਂ ਹੁਣ ਮੰਗੀ ਜਾਓ।
ਆ ਜਾਓ
ਹਜ਼ਾਰਾਂ ਦਾ ਕੰਮ ਨਹੀਂ
ਚਲੋ ਤੁਹਾਡੀ ਮਰਜ਼ੀ
ਬਹੁਤ ਪੈਸੇ ਲਾ ਦਿਓ
ਕਿੰਨੇ
92000 ਰੁਪਏ ਲੱਗ ਗਿਆ।
ਲੱਖ ਦੀ ਜਾ ਕਰ ਦੋ ਯਾਰ
ਤਿੰਨ ਨਗਲੇ
ਲੱਖ ਮੈਂ ਮੈਂ ਵੀ ਜਮਾ ਹਾਲੇ ਤੋਂ ਸਾਂਡ ਕੇ ਕਿੱਲੇ ਤੋਂ ਚੱਕ ਕੇ ਲਿਆਇਆ ਹੋਇਆ
ਐ ਮੇਰੇ ਮਾਲ ਦਾ ਬੱਕਰਾ ਅਸੀਂ ਕੱਢੀ ਨਹੀਂ ਬਾਹਰ ਕਿਤੇ
ਹਾਂ ਉਹ ਮੁੰਡੇ ਹੀ ਰੱਖੀ ਵੀ ਆ ਅੜੀ ਮੇਰੀ ਵੀ ਹੋ ਗਈ ਮਾਂ ਲੈ ਕੇ ਜਾਣੀ ਆ
ਰੇਟ ਬਾਈ ਹੁਣ ਕਿਹਦੀ ਜੇਬ ਕੱਢ ਕੇ ਫੜਾ ਹੁਣ ਮੈਂ
ਨਾ ਨਾ ਫੜਾਉਣੀ ਕਿਉਂ
ਅੱਜ ਕੱਲੀ ਦੀ ਗੱਲ ਆ ਗਈ ਹੁਣ ਇੱਥੇ
40 ਦੇਵਾਂਗੇ
ਦੇਣੀ ਕਿੰਨੇ ਆ 20 ਦੀ ਦੇਣੀ ਹੈ ਹੋਰ ਫਿਰ
ਨਾ ਮੈਂ 40 ਦੀ ਕਹਿੰਦਾ 40 ਦੇਵਾਂਗੇ ਹੂੰ ਹਾਂ ਹਾਂ ਨਾ
ਪੂਰਾ 40 ਹੈ ਹਾਂ ਹੈ 25 ਦੇਣੀ ਹੈ ਲੈ ਭਾਈ ਇਹ ਅੜ ਗਈ
ਅਹ,
ਕਿਉਂ ਵੀ ਦੱਸੋ ਬਾਈ ਕੁਛ ਹੁਣ
ਤੂੰ ਹੀ ਦੇਖ
ਮੈਂ ਕੀ ਦੇਖਾਂ ਜੀ ਉਹ ਭਾਈ ਤੁਹਾਨੂੰ ਦੇਣੇ ਨੇ ਕਿਉਂ ਵੀ ਅਗਲੇ ਨੇ ਪੈਸੇ ਦੇਣੇ ਨੇ
ਮਲਿਆ ਅੱਖ ਉਧਰ ਭੈਣ ਚੋ ਇੱਕ ਚ ਵੀ ਪੰਜ ਪੰਜ ਪਾਉਂਦਾ 10 ਚ ਦੋ ਚ ਵੀ 10 ਪੰਜ ਤੇ ਪੰਜ ਪਾਉਂਦਾ ਤਿੰਨ ਚ
ਫਿਰ ਇਹ ਕਹਿੰਦੇ ਹਰ ਮੇਰਾ ਇਦੋਂ ਘੱਟ ਮੈਂ ਦਿੰਦਾ ਨਹੀਂ ਫਿਰ ਮੈਂ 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 25 ਦਾ ਦਾ ਭਾਈ ਕੱਲ ਇਹਦਾ ਨਹੀਂ ਮੇਰਾ ਗਵਾਂਢੀ ਕਹੂ ਮੈਨੂੰ ਮੈਨੂੰ ਪੈਸੇ ਘੱਟ ਲਏ ਨੇ
ਉਹੀ ਕਹੇ ਉਹ ਐਂ ਤਾਂ ਕਹਿੰਦਾ ਵੀ ਆਓ
ਹਾਂ ਅਸਲ ਤੁਸੀਂ ਤਾਂ ਦੂਰ ਦੇ ਹੋ ਇਹ ਗਵਾਂਢੀ ਆ
ਹਾਂ ਜੇ
ਹੋਰ ਉਹੀ ਗੱਲ ਕਰਦੇ ਆ ਇੱਕ ਚ ਵੀ ਪੰਜ
ਕੱਲ ਨੂੰ ਸਾਡਾ ਮਾਲ ਬਾਗਾ ਥੋੜਾ
ਇਹਦਾ
ਪਾਉਂਦਾ ਸਾ-
ਪਿੰਡ ਕਿਹੜਾ ਬਾਈ
ਇਹਦਾ ਕਮਾਂਡੀ 40 ਕਹਿੰਦਾ ਤੂੰ
ਸਾਰਿਆਂ ਚ ਵੀ ਪੰਜ ਪੰਜ ਦਸ ਦਸ
ਤੂੰ ਪਿੰਡ
40 ਦੀ ਕਰ ਦੇ ਯਾਰ
ਹਜ਼ਾਰ ਪਾਉਂਦਾ ਇਹ ਤਾਂ ਦੇਖ ਤੂੰ
ਸਾਡਾ ਮਾਲ ਉਰੀ ਜਾਂਦਾ ਯਾਰ ਕੱਲ
ਹੂੰ
ਗਮਾਂਡ ਮੱਥਾ ਪੂਰਾ ਰੱਖਦਾ ਸਹੀ
ਨੂੰ ਮੈਂ ਫਿਰ ਤੁਹਾਡੇ ਬੱਟਾ ਦੇ ਅੱਗੇ ਆ ਲਗਾ ਤੂੰ ਮਗਰੀ ਮੋੜ ਬਾਈ
ਓਏ ਉਹੀ ਨਾਲ ਐਂ ਤਾਂ ਗਮਾਂਡੀ ਬੰਦੇ ਨੇ ਤੇਰੇ ਜੇ ਅਗਲਾ 40
26 ਦੀ ਰੇ ਪੱਠ ਯਾਰ
ਨਹੀਂ
ਕੀ ਤੂੰ ਅੰਦਰ ਪੁੱਛ
ਅੰਦਰ ਨਹੀਂ ਹੋਣੀ
ਨਾ ਤੀਹ ਦੂਰ ਮੈਨੂੰ ਗਿਣਨਾ ਨਹੀਂ ਆਉਂਦਾ ਹੈਗਾ ਨਾ ਮੈਂ ਬੰਦੇ ਪੁੱਛਾਂ
ਉਹ ਅੰਦਰ ਕਹਿਣਾ ਅੰਦਰ ਥੱਲੇ ਨੂੰ
ਕਿਉਂ ਜੀ ਕਿੰਨੀ ਗੱਲ ਹੈ
ਇੱਕ ਗੱਲ ਦੱਸ ਦੇ ਯਾਰ ਜੇ ਵੇਚਣੀ ਆ ਬਾਈ ਜੇ
ਉਹ
ਦੇਖੀ ਗੱਲ
ਵੇਚਣੀ ਆ ਫਿਰ
ਨਵੇੜ ਦੇ ਭਰਾ
35 ਦੀ ਹੋ ਯਾਰ ਇਹ ਘੱਟ ਨਹੀਂ ਹੋਣੀ ਹਾਂ
ਆ ਫੜ ਪੱਠ ਯਾਰ ਆ ਫੜੀ ਹਾਈ
ਐ ਹੋ ਗਈ ਮਾਰੀ ਥੱਪੀ
ਹਾਂ 35
ਯਾ ਤੀਹ ਹਜ਼ਾਰ ਪੱਠ ਦੇ ਜਣੀਆਂ ਯਾਰ ਉਹ ਡਰ ਨਾ ਗੱਲ।
ਫਿਰ ਹੁਣ ਤੂੰ 27 30 ਲਾਉਣਾ 26 27 ਕਰਕੇ ਲਾ ਪਿਓ ਉਹ ਵੀ
ਉਹ ਨਾ ਚੰਗੀ ਹੈ ਪੱਠ ਯਾਰ ਉਹ ਨਹੀਂ ਆਈ ਨਹੀਂ ਸੀ ਲਾਉਂਦੇ ਯਾਰ ਗੰਦੇ ਬੰਦੇ ਯਾਰ
ਕੋਈ ਦਾ ਗੱਲ ਆ ਯਾਰ ਇਹਨੂੰ ਕੀ ਪਤਾ ਕਿੱਦਾਂ ਮਰ ਜਾਂਦਾ
ਆ ਫਿਰ ਉਹ ਕਹਿਣਗੇ ਇਹਨਾਂ ਨੂੰ ਕਹਿੰਦੇ ਨੇ
ਲਓ ਬਈ ਆ ਪੱਠ ਦਾ ਪੂਰਾ 30000 ਰੁਪਏ ਲੱਗ ਗਿਆ।
ਫਿਰ ਕਹਿਣਾ ਅਸੀਂ 30 ਲਾਤਾ ਅਸੀਂ 29 ਲਾਵਾਂਗੇ।
ਪੱਠ ਦੇਖ ਸਕਦੇ ਹੋ ਤੁਸੀਂ।
ਹੈਂ ਬਸ ਰੱਖੇ ਨਾ ਯਾਰ। ਗੱਲ ਸਮਝ ਗਿਆ ਜੇ ਵੇਚਣੀਆਂ ਨੇ।
ਨਾ ਨਾ ਵੇਚਣ ਖਾਤਰ ਹੀ ਲੈ ਆਪਾਂ ਤਾਂ
ਹੁਣ ਕਿੰਨਾ ਫ਼ਰਕ ਰਹਿ ਗਿਆ? ਕਿ ਬੱਤੀ ਲਾ ਗਿਆ?
ਬੱਤੀ ਲਾ ਗਿਆ।
ਹਾਂ ਹਾਂ ਤੁਸੀਂ ਕਿੰਨਾ ਫ਼ਰਕ ਰਹਿ ਗਿਆ?
ਮੈਂ ਇਹਨੂੰ ਜਮਾ ਹਾਂ ਨਾ 34 ਕਹਦਾ ਮੈਂ ਯਾਰ
ਜਾਂ ਜਮਾ ਜਮਾ ਉਹ ਗੱਲ ਹੈ ਜਿਕਰਾ ਦੇ ਵਗ ਜੀ ਪਹਿਲਾਂ ਚੱਕ ਲਈ ਜੱਟ ਗੰਨਾ ਨਹੀਂ ਪੱਟਣ ਦਊ। ਤੂੰ ਵੀ ਆੜੀ ਪੂਰੀ ਕ- ਕਰੀ ਜਾਂਦਾ ਯਾਰ ਆੜੀ ਇੰਨੀ ਆੜੀ ਕਿਉਂ ਕਰਦਾ ਉਹ ਕੁਛ ਕਰਾਂ ਮਾੜਾ ਮੋਟਾ।
ਅੜੀ ਨਹੀਂ ਕਰਦਾ ਮੈਂ। ਮੈਂ 40 ਨੂੰ ਤੂੰ ਐ ਵਾਲਾ ਕਿੱਥੇ ਆ ਗਿਆ ਦੇਖ ਲੈ 40 ਨੂੰ
ਕਰਾਂ ਕੁਛ?
ਚੱਲ ਕਰਦੇ ਯਾਰ।
ਲੈ ਗੱਲ ਨਹੀਂ ਬੱਤੀ ਲੱਗ ਗਿਆ ਉਹ। ਲੈ ਹੁਣ ਦੇਣੀ ਹੋ ਪੱਕੀ ਦੇਣੀ ਨਹੀਂ ਤੇਰੀ ਮਰਜ਼ੀ ਭਾਈ ਤੂੰ ਗਾਹਾਂ ਤਾਂ ਆਪ ਉਹਦਾ ਕੱਪ ਕਰ।
ਹੂੰ
ਮੈਂ ਆਪਾਂ ਤਾਂ ਆਪਦੀ ਜਿਹੜੀ ਮਾੜੀ ਮੋਟੀ ਕਰਨੀ ਆਹੀ ਕਰੂੰਗਾ 500 ਰੁਪਿਆ 1000 ਰੁਪਇਆ ਹੋਰ ਪਤਾ ਗਾ ਲਾ ਲਾ ਮੱਥੇ ਨਾਲ।
ਹੂੰ
ਦੇ ਦੇ ਬਈ ਯਾਰ।
ਠੀਕ ਹੈ ਯਾਰ ਬਸ ਐਵੇਂ ਕਾਹਨੂੰ ਆੜੀਆਂ ਕਰਦਾ ਯਾਰ।
ਕਰਾ ਹੀ ਦਿੱਤਾ ਚਾਚਾ।
ਤੇ
ਹਾਂ।
ਤੇ ਹੁਣ ਤੂੰ ਮੇਰੀ ਇੱਜ਼ਤ ਰੱਖਤੀ ਯਾਰ।
ਲਓ ਬਈ ਆਹ ਹੋ ਗਈ ਪੂਰੀ 33000 ਦੀ ਬੱਕਰੀ। ਬੱਕਰੀ ਬਹੁਤ ਚੰਗੀ ਆ ਬਈ।
ਇਹ ਅੜੀ ਨਾਲ ਬੱਕਰੀ ਵੇਚੀ ਹੈ। ਉਹ ਬੰਦੇ ਮੈਨੂੰ ਚੱਲ ਯਾਰ ਇਹਦੇ ਕਰਮਾਂ ਦੀ ਬੱਚਿਆਂ ਨੇ ਵਾਧਾ ਕਰੇ ਯਾਰ ਕਿਉਂ ਜੀ?
ਚਲੋ ਹਾਂ ਆਪਾਂ ਕਹਿੰਦੇ ਆ
ਇਹ ਕਿਹਨੇ ਕਹੀ ਤਾਂ ਕਹਿੰਦਾ ਮੈਂ ਘਰੇ ਰੱਖਣੀ ਆ ਸ਼ੌਂਕ ਖਾਤਰ
ਉਹ ਜਦ ਵਿਚਾਰਾ ਗਰੀਬ ਬੰਦਾ ਹੈ, ਘਰੇ ਪਾਲ ਲੂ ਯਾਰ ਚੰਗੇ ਸਮਝ ਜਾਂਦੀ ਹੈ।
ਆਹ ਉਹੀ ਗੱਲ
ਨਾ ਵਧੀਆ ਗੱਲ ਆਪਾਂ ਕਦੋਂ ਕਹਿੰਦੇ ਮਾੜੀ ਆ।
ਜਿਹੜਾ ਗੱਲ ਆ ਜਾਵਾਂ ਲੇਕਿਨ
ਹੱਥ ਹੀ ਮਾਰ ਲਾ ਤੂੰ। ਵਿੱਚ ਆ ਨੋਟ ਸਾਈ ਆ।
ਵਿੱਚ ਹੀ ਆ
ਕਿੰਨੇ ਕੇ ਸੀ ਆਪਾਂ ਨੂੰ?
ਤੂੰ ਲਾ ਦੀ 32000 ਰੁਪਏ ਮੈਂ 1000 ਰੁਪਏ ਹੋਰ ਪਤਾ।
ਤੇਤੀ ਯਾਰ
ਤੇਤੀ ਹੋ ਗਿਆ।
ਇੱਕ ਦੋ ਚਾਰ ਪੰਜ ਛੇ ਅੱਠ
ਇੱਥੇ ਭਾਵੇਂ ਬੋ ਕਿੱਥੇ ਹੋਣਾ ਪਰਾਂ ਉਹਨੂੰ ਕਿ ਪਰਾਂ ਪਿੱਛੇ ਹਟ ਜਾਓ।
ਦਸ ਗਿਆਰਾਂ ਬਾਰਾਂ ਤੇਰਾਂ।
ਇਹ ਤਾਂ ਗਈ ਲੰਘ ਹਾਂ ਛੱਡ ਹੀ ਆਉਂਦਾ ਸੀ 60000 ਦੀ ਹੈ
ਸੱਤ ਨੋਟ ਮੋੜ ਦੇ ਮੈਨੂੰ ਆ
ਨਹੀਂ ਤਾਂ ਇਹਦੀ ਆ ਬਾਈ ਬਾਈ ਦੀ ਹੁੰਦਾ ਯਾਰ ਕਿਉਂ ਵੀ? ਯਾਰ ਐਵੇਂ ਗੱਬਾਂ ਮਾਰ ਜਾਂਦਾ ਯਾਰ। ਉਹ ਉਹ ਹੈ।
ਨਾ ਨਾ ਮੁੜਿਆ ਹੁਆ।
ਆ ਮੋੜ ਜਾਂਦੇ ਨੇ ਵਿੱਚ ਕਾਪੀ ਕੂਪੀ ਦੇ। ਇੱਕ ਮੈਨੂੰ ਕੱਲ੍ਹ ਹੋ ਵੀ ਕਿਸੇ ਵੀਡੀਓ 'ਚ ਪਾਈ ਤੀ। ਆਹ ਨੋਟ ਦੇਖੀ ਆਏ ਨਹੀਂ ਹੈਗੇ ਸਾਡੀ।
ਚੰਗੀ ਗੱਲ ਹੈ ਬਾਈ। ਬੱਕਰੀ ਚੰਗੀ ਹੈ ਵਾਧਾ ਕਰੇ ਪਤਾ ਕਿਹੜਾ ਹਰੇਕ ਨੂੰ। ਇਹ ਤਾਂ ਹਜੇ ਤਿਆਰ ਤੂਰ ਨਹੀਂ ਕਰਕੇ ਲਿਆਏ ਬਾਈ ਨੇ ਇਹੀ ਬੱਕਰੀ ਹੁੰਦੀ ਆ ਪੂਛ ਪਾਸ ਮੁੰਨੀ ਹੁੰਦੀ ਗਾਨੀ ਗੁੰਨੀ ਪਾਈ ਹੁੰਦੀ ਤਾਂ ਬੱਕਰੀ ਐ ਦਿੰਦੀ ਵੀ ਹਾਂ ਹੈ ਕੁਛ ਬੱਕਰੀ ਚੀਜ਼ ਹੈ।
ਇਹ ਤਿਆਰ ਮੈਂ ਹੁਣ ਮੈਂ ਕਰੂੰਗਾ ਉੱਥੇ ਆ ਕੇ ਪੂਛ ਮੁੰਨਾ ਦੇ ਕਦੀ ਪੂਛ ਮੁੰਨ ਕੇ ਬੜਾ ਪਾ ਕੇ ਇੱਥੇ ਬੱਕਰੀ ਵੇਚਣੀ ਆ ਇਹ। ਇੱਥੇ ਵੇਚਣੀ ਆ ਬੱਕਰੀ। ਪੱਟਾ ਪੜਾ ਪਾ ਕੇ
ਇਹਦਾ ਹੁਣ ਹਜੇ ਥੋੜਾ ਜਿਹਾ ਫਾਰਮ ਫੂਰਮ ਵਾਲਾ।
ਬਈ ਇਹ ਤੇਤੀ ਹਜ਼ਾਰ ਦੀ ਬੱ- ਪੱਠ ਦੇਖ ਸਕਦੇ
ਕੱਪੜਾ ਬਾਈ ਇਹ ਹਾਂ ਹਾਂ ਕੱਪੜਾ ਬਾਈ
ਕਿੰਨੇ ਟਾਈਮ ਦੀ ਹੈ?
ਅੱਧ ਗੱਬ ਹੋ ਗਈ
ਹੂੰ ਅੱਤ ਕਾ ਵਾਟਾ ਜੀ ਤਾਂ ਨਹੀਂ ਮਹੀਨੇ ਹੋ ਗਿਆ
ਹੈਂ
ਪੱਠ ਦੇਖ ਸਕਦੇ ਹੋ, ਪੱਠ ਪੂਰੀ ਚੋਟੀ ਦੀ ਪੱਠ ਹੈ।
ਹੂੰ
ਹੂੰ ਗੱਬਾ ਬਾਈ।
ਅੱਧ ਅੱਧ ਗੱਬ।